ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। kudrat' creation ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਅੱਜ ਆਪਾਂ ਕਟਿੰਗ ਕਰਾਂਗੇ ਪੈਂਟ ਪਲਾਜੋ ਦੀ। ਬਿਲਕੁਲ ਪਰਫੈਕਟ ਤਰੀਕੇ ਦੇ ਨਾਲ ਆਪਾਂ ਕਟਿੰਗ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਜਿਹੜਾ ਆਪਾਂ ਕਟਿੰਗ ਕਰਨੀ ਆ। ਤੇ ਜੇ ਤੁਸੀਂ ਵੀ ਮੇਰੇ ਨਾਲ ਹੀ ਕਟਿੰਗ ਕਰਨੀ ਆ, ਉਹਦਾ ਨਾਪ, ਕੈਂਚੀ, ਠੀਕ ਹੈ, ਮੈਜ਼ਰਮੈਂਟ ਟੇਪ ਤੇ ਮਾਰਕਰ ਲੈ ਕੇ ਰੱਖੋ, ਠੀਕ ਹੈ। ਜਿਵੇਂ ਜਿਵੇਂ ਮੈਂ ਦੱਸਿਆ ਨਹੀਂ, ਉੱਦਾਂ ਉੱਦਾਂ ਕਟਿੰਗ ਕਰੀ ਚੱਲੋ। ਪਰ ਜੇ ਤੁਸੀਂ ਇਸ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਪੂਰੀ ਵੀਡੀਓ ਵੇਖਣ ਤੋਂ ਬਾਅਦ ਕਮੈਂਟ ਕਰਿਓ, ਜੇ ਕਿਤੇ ਤੁਹਾਨੂੰ ਗੜਬੜ ਲੱਗੀ ਉਹ ਵੀ ਮੈਨੂੰ ਦੱਸਣਾ ਨਾ ਭੁੱਲਿਓ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਗੱਲ ਹੋਰ, ਜਦੋਂ ਤੁਸੀਂ ਸਿੱਖਣਾ ਚਾਹੁੰਦੇ ਹੋ ਨਾ, ਲਾਈਵ ਜ਼ਰੂਰ ਅਟੈਂਡ ਕਰਿਆ ਕਰੋ ਕਿ ਲਾਈਵ ਦੇ ਵਿੱਚ ਤੁਹਾਡਾ ਆਪਾਂ ਆਨਸਰ, ਜਿਹੜਾ ਤੁਹਾਡਾ ਡਾਊਟ ਆ, ਉਹ ਜ਼ਰੂਰ ਜ਼ਰੂਰ ਆਪਾਂ ਕਲੀਅਰ ਕਰ ਦਿਆ ਕਰਾਂਗੇ। ਸੋ ਆਹ ਦੇਖੋ, ਇਹ ਮੈਂ ਕੱਪੜਾ ਲਿਆ ਵਾ। ਜਿਹੜਾ ਪਲਾਜੋ ਆ, ਤੁਹਾਨੂੰ 2 ਮੀਟਰ ਵਿੱਚ ਵੀ, ਜੇ ਤੁਹਾਡੀ ਹਾਈਟ ਮਤਲਬ ਐਵਰੇਜ ਹਾਈਟ ਆ, ਜਿੰਨੀ ਕਿ ਆਮ ਕੁੜੀਆਂ, 2 ਮੀਟਰ 'ਚ ਵੀ ਬਹੁਤ ਵਧੀਆ ਬਣ ਜਾਊਗਾ। ਤੇ ਜੇ ਬਹੁਤ ਜ਼ਿਆਦਾ ਲੰਬੀ ਆ ਹਾਈਟ, ਫਿਰ ਤੁਹਾਨੂੰ 2.25 ਮੀਟਰ, 2.5 ਮੀਟਰ ਚਾਹੀਦਾ। ਵੈਸੇ 2 ਮੀਟਰ ਦੇ ਆਰਾਮ ਦੇ ਨਾਲ ਪਲਾਜੋ ਬਣ ਜਾਂਦੇ ਹੁੰਦੇ ਆ, 2.5 ਮੀਟਰ ਤਾਂ ਬਹੁਤ ਹੈਵੀ ਸਾਈਜ਼ ਲਈ ਚਾਹੀਦਾ ਹੁੰਦਾ। ਸੋ ਆਹ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਆਹ ਪੁੱਠਾ ਪਾਸਾ ਜਿਹੜਾ, ਇਹ ਪਲੇਨ ਦਾ ਕੋਈ ਸਿੱਧਾ ਪੁੱਠਾ ਨਹੀਂ ਹੁੰਦਾ, ਠੀਕ ਹੈ। ਸੋ ਆਹ ਐ ਡਬਲ ਆ, ਆਹ ਦੇਖੋ, ਠੀਕ ਹੈ। ਇਹਨੂੰ ਮੈਂ ਇਸੇ ਤਰੀਕੇ ਦੇ ਨਾਲ ਹੀ, ਜੇ ਤੁਸੀਂ ਇਦਾਂ ਰੱਖਣਾ ਤਾਂ ਇਦਾਂ ਰੱਖ ਲਓ, ਤਾਂ ਆਪਾਂ ਖੋਲ ਕੇ ਰੱਖਾਂਗੇ। ਆਹ ਦੇਖੋ, ਇਹਨੂੰ ਖੋਲ ਲੈਂਦੇ ਆਪਾਂ। ਖੋਲ ਕੇ ਐਂ ਵੀ ਜਿਹੜਾ ਸਾਂਝਾ ਕੱਪੜਾ ਇੱਕ ਪਾਸੇ ਤੋਂ ਉਹ ਵੱਖਰਾ ਲੱਥ ਜਾਂਦਾ, ਆਪਣੇ ਕਿਸੇ ਯੂਜ਼ ਦੇ ਵਿੱਚ ਆ ਜਾਂਦਾ। ਆਹ ਦੇਖੋ, ਆਪਾਂ ਕੰਨੀ ਜੋੜੀ, ਇੱਧਰ ਦੇਖੋ, ਆਹ ਦੇਖੋ, ਇਦਾਂ ਆਪਾਂ ਰੱਖਾਂਗੇ। ਇਹਨੂੰ ਆਪਾਂ ਫਿਰ ਦੂਜੇ ਪਾਸੇ ਨੂੰ ਇਦਾਂ ਫੋਲਡ ਕਰ ਲਾਂਗੇ। ਆ ਦੇਖੋ, ਆ ਚਾਰੇ ਤਹਿ ਮੈਂ ਫੜ ਲਈਆਂ, ਚਾਰੇ ਕੱਪੜੇ ਫੜ ਲਏ ਇਦਾਂ। ਇਹਨੂੰ ਸੈੱਟ ਕਰਕੇ ਤੁਸੀਂ ਰੱਖ ਦਿਓ। ਇਹ ਕੱਪੜਾ ਥੋੜਾ ਸਿੰਥੈਟਿਕ ਜਿਹਾ ਵਾ, ਇਹ ਸੈੱਟ ਨਹੀਂ ਜਲਦੀ ਆਉਂਦਾ, ਕਾਟਨ ਤਾਂ ਬਹੁਤ ਜਲਦੀ ਸੈੱਟ ਆ ਜਾਂਦੀ ਹੈ। ਆਹ ਦੇਖੋ, ਇਸ ਤਰੀਕੇ ਦੇ ਨਾਲ ਮੈਨੂੰ ਕਰ ਲਿਆ। ਚਾਰੇ ਕੰਨੀਆਂ ਦੇਖੋ ਵੀ ਬਰਾਬਰ ਹੋਣੀਆਂ ਚਾਹੀਦੀਆਂ, ਇੱਕ ਵੀ ਕੰਨੀ ਇੱਧਰ ਉੱਧਰ ਨਹੀਂ ਹੋਣੀ ਚਾਹੀਦੀ। ਆ ਦੇਖੋ, ਆਹ ਦੇਖੋ, ਆਹ ਹੈਗਾ, ਦੇਖੋ ਆਹ ਬੰਦ ਸਾਈਡ ਆ, ਆਹ ਦੇਖੋ ਆਹ ਬੰਦ ਸਾਈਡ ਆ, ਆਹ ਓਪਨ ਸਾਈਡ ਆ। ਆਪਾਂ ਓਪਨ ਸਾਈਡ ਵਾਲੇ ਪਾਸਿਓਂ ਕੰਮ ਸ਼ੁਰੂ ਕਰਨਾ। ਉਧਰੋਂ ਆਹ ਬੰਦ ਸਾਈਡ ਆ, ਆਹ ਓਪਨ ਸਾਈਡ ਆ ਮੇਰੇ ਵਾਲੇ ਪਾਸੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਹ ਦੇਖੋ ਆਪਾਂ ਇਹਦੀ ਲੈਂਥ ਦੇਖਣੀ ਕਿ ਕਿੰਨੀ ਆ। ਹੁਣ ਇਹ ਮੇਰੇ ਕਸਟਮਰ ਦੀ ਜਿਹੜੀ ਸਲਵਾਰ ਦੀ ਲੈਂਥ ਆ ਉਹ 35 ਇੰਚ ਤਿਆਰ ਆ। ਸਲਵਾਰ ਦੀ ਲੈਂਥ ਦੀ ਮੈਂ ਮੈਜ਼ਰਮੈਂਟ ਕੀਤੀ ਹੈ ਤੇ ਸਲਵਾਰ ਦੀ ਲੈਂਥ ਤੋਂ ਆਪਾਂ ਪੈਂਟ ਪਲਾਜੋ ਤੇ ਕਿੱਦਾਂ ਕਟਿੰਗ ਕਰਨੀ ਹੈ ਦੇਖੋ। ਜਿਹੜਾ ਤੁਹਾਡਾ ਫਾਲਤੂ ਕੱਪੜਾ, ਜੇ ਕੋਈ ਤੁਹਾਨੂੰ ਲੱਗਦਾ ਵੀ ਉੱਪਰ ਕਾਣੋ ਦੇ ਵਿੱਚ ਕੱਪੜਾ ਹੈਗਾ, ਪਹਿਲਾਂ ਹੀ ਆਪਦਾ ਕੱਟ ਦੇਣਾ। ਉਹਦੇ ਵਾਸਤੇ ਦੇਖੋ ਤੁਸੀਂ ਸਭ ਤੋਂ ਪਹਿਲਾਂ ਉੱਪਰੋਂ ਆ ਦੇਖੋ, ਉੱਪਰਲੀ ਸਾਈਡ ਆਪਾਂ ਇਹਨੂੰ ਮੰਨਦੇ ਆ, ਆਹ ਉੱਪਰਲੀ ਸਾਈਡ ਆ, ਉੱਪਰੋਂ 4 ਇੰਚ ਦਾ ਮਾਰਜਨ ਛੱਡ ਦਿਓ ਤੁਸੀਂ, ਇਧਰੋਂ ਵੀ 4 ਇੰਚ ਦਾ ਮਾਰਜਨ ਛੱਡ ਦਿਓ। 4 ਦਾ ਛੱਡਣਾ 4 ਦਾ ਛੱਡ ਦਿਓ, ਜੇ ਕੱਪੜਾ ਥੋੜਾ 3 ਇੰਚ ਦਾ ਵੀ ਤੁਸੀਂ ਮਾਰਜਨ ਛੱਡ ਸਕਦੇ ਆ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ 'ਚ ਮੈਚ ਕਰ ਦੇਣਾ। ਆ ਦੇਖੋ ਆ 4 ਇੰਚ ਦਾ ਆਪਣਾ ਮਾਰਜਨ ਛੱਡਿਆ ਗਿਆ। ਹੁਣ ਇਸ ਤੋਂ ਥੱਲੇ ਆਪਾਂ ਜਿਹੜੀ ਲੰਬਾਈ ਨਾਪਣੀ ਆ ਕਿੰਨੀ ਚਾਹੀਦੀ ਹੈ। ਇਹ ਮੈਂ 1 ਇੰਚ ਦਾ ਐਕਸਟਰਾ ਮਾਰਜਨ ਛੱਡਿਆ ਕਿਉਂਕਿ ਬਾਅਦ ਵਿੱਚ ਆਪਾਂ ਨੂੰ ਜੋੜ ਪਾਉਣੇ ਪੈਂਦੇ, ਤੋਂ ਪਹਿਲਾਂ ਹੀ ਉਸ ਹਿਸਾਬ ਦਾ ਮਾਰਜਨ ਰੱਖੋ ਉੱਪਰੋਂ ਥੱਲੇ ਨੂੰ। ਹੁਣ ਦੇਖੋ ਇੱਧਰਲੇ ਪਾਸੇ ਆ ਜਾਓ, 35 ਇੰਚ ਦਾ ਜਿਹੜਾ ਪਲਾਜੋ ਇਹ ਤਿਆਰ ਆ, 35 ਇੰਚ, ਇੱਥੇ 35 ਦੀ ਨਿਸ਼ਾਨੀ ਲਾ ਲਓ। ਮੈਂ 35 ਇੰਚ ਦੀ ਨਿਸ਼ਾਨੀ ਲਾਤੀ, ਉਧਰੋਂ ਵੀ ਇਸੇ ਤਰੀਕੇ ਦੇ ਨਾਲ ਨਿਸ਼ਾਨੀ ਲਾ ਲਓ। ਆਹ ਨਿਸ਼ਾਨੀ ਲਾ ਲਈ ਤੁਸੀਂ। ਹੁਣ ਇਹ ਜਿਹੜੀ ਤੁਸੀਂ 35 ਇੰਚ ਤੇ ਨਿਸ਼ਾਨੀ ਲਾਈ ਨਾ, ਉਦੋਂ ਥੱਲੇ ਉਸ ਤੋਂ ਨੀਚੇ ਵਾਲੇ ਪਾਸੇ ਦੇਖੋ 3 ਇੰਚ ਦਾ ਤੁਸੀਂ ਫੱਟੇ ਦਾ ਮਾਰਜਨ ਛੱਡਣਾ, ਜਿਹੜਾ ਥੱਲੇ ਮੁੜਦਾ ਆਪਾਂ ਪਹੁੰਚਾ, ਜਿਹੜਾ ਪਹੁੰਚੇ ਥੱਲੇ ਜਿਹੜਾ ਆਪਾਂ ਪੈਂਟ ਪਲਾਜੋ ਬਣਾਉਣਾ, ਕਈ 1 ਇੰਚ ਵੀ ਮੋੜ ਲੈਂਦੇ, ਪਰ ਆਪਾਂ ਪੂਰਾ ਪਰਫੈਕਟ ਪੈਂਟ ਵਾਂਗੂ ਬਣਾਉਣਾ, ਕਿਉਂਕਿ ਤੁਸੀਂ ਜਦੋਂ ਜੈਂਟਸ ਦੀਆਂ ਪੈਂਟਾਂ ਦੇਖਿਓ ਬਣੀਆਂ ਹੋਈਆਂ ਫਾਰਮਲ ਪੈਂਟਾਂ, ਉਹ ਬਹੁਤ ਵੱਡੇ ਫੱਟੇ ਜਿਹੜੇ ਥੱਲੇ ਛੱਡੇ ਹੁੰਦੇ। ਇੱਥੇ ਵੀ 3 ਇੰਚ ਦੀ ਨਿਸ਼ਾਨੀ ਲਾ ਲਓ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮੈਚ ਕਰ ਦੇਣਾ। ਇੱਥੋਂ ਵੀ ਆਪਾਂ ਇਹਨੂੰ ਸਿੱਧਾ ਮੈਚ ਕਰ ਦਾਂਗੇ। ਠੀਕ ਹੈ, ਹੁਣ ਕੀ ਆਪਾਂ ਕਰਨਾ, ਇੱਧਰ ਦੇਖੋ ਧਿਆਨ ਦੇ ਨਾਲ। ਆਹ ਦੇਖੋ ਹੁਣ ਓਪਨ ਸਾਈਡ ਆ ਮੇਰੇ ਵਾਲੇ ਪਾਸੇ, ਆਹ ਸਾਈਡ ਓਪਨ ਆ, ਇਧਰੋਂ 1 ਇੰਚ ਦਾ ਮਾਰਜਨ ਛੱਡਣਾ ਤੁਸੀਂ, ਇੱਕ ਨਹੀਂ ਤਾਂ ਅੱਧਾ ਇੰਚ ਦਾ ਛੱਡ ਦਿਓ, ਅੱਧਾ ਇੰਚ ਦਾ ਬਹੁਤ, ਅੱਧਾ ਇੰਚ ਦਾ ਮਾਰਜਨ ਛੱਡ ਦਿਓ। ਇੱਥੋਂ ਵੀ ਅੱਧਾ ਇੰਚ ਦਾ ਛੱਡਤਾ। ਆਹ ਕੱਪੜੇ ਚਾਰੇ ਬਰਾਬਰ ਹੋਣੇ ਚਾਹੀਦੇ ਤੁਹਾਡੇ ਬਿਲਕੁਲ।
ਇੱਥੋਂ ਵੀ ਅੱਧਾ ਇੰਚ ਦਾ ਮਾਰਜਨ ਛੱਡਤਾ, ਆ ਥੱਲੇ ਵੀ ਅੱਧਾ ਇੰਚ ਦਾ ਮਾਰਜਨ ਆਪਾਂ ਛੱਡਤਾ। ਇਹਨਾਂ ਤਿੰਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮੈਚ ਕਰ ਦਾਂਗੇ। ਇਹਨੂੰ ਸਿੱਧਾ ਆਪਾਂ ਜਿਹੜੀ ਆ ਨਿਸ਼ਾਨੀ ਤੁਸੀਂ ਲਾਈ, ਇਹਨੂੰ ਸਿੱਧਾ ਆਪਾਂ ਤਿੰਨਾਂ ਨਿਸ਼ਾਨੀਆਂ ਨੂੰ ਆਪਸ 'ਚ ਮਿਲਾ ਦਾਂਗੇ। ਜਦੋਂ ਵੀ ਤੁਸੀਂ ਨਿਸ਼ਾਨੀ ਮਿਲਾਉਣੀ ਹੈ, ਆਪਾਂ ਮਤਲਬ ਥੋੜ੍ਹਾ ਤੋੜ ਕੇ ਨਿਸ਼ਾਨੀ ਲਾਉਣੀ, ਕੰਟੀਨਿਊਸਲੀ ਕੋਈ ਨਿਸ਼ਾਨੀ ਨਹੀਂ ਲਾਉਣੀ, ਠੀਕ ਹੈ। ਹੁਣ ਕੀ ਕਰਨਾ, ਜਿਹੜੀ ਤੁਸੀਂ ਆਹ ਨਿਸ਼ਾਨੀ ਲਾਈ ਹੈ ਨਾ, ਇੱਧਰ ਦੇਖੋ, ਇੱਧਰਲੀ ਸਾਈਡ ਤੋਂ ਇੱਧਰ ਨੂੰ ਤੁਸੀਂ ਕੀ ਰੱਖਣਾ ਹੁਣ, ਇਹਦੀ ਹਿੱਪ, ਇਹਨੂੰ ਦੇਖੋ, ਇਹ 10 ਇੰਚ ਹਿੱਪ ਬਹੁਤ ਆ। ਇੱਥੋਂ 10 ਇੰਚ ਦਾ ਤੁਸੀਂ ਮਾਰਜਨ ਰੱਖਣਾ ਆ, 10 ਇੰਚ ਦਾ। ਆਹ ਜਿੱਥੇ ਤੁਸੀਂ 10 ਇੰਚ ਤੇ ਨਿਸ਼ਾਨੀ ਲਾਈ ਆ, ਉਦੋਂ ਥੱਲੇ ਤੁਸੀਂ ਲਾਉਣੀ ਨਿਸ਼ਾਨੀ 12 ਇੰਚ ਤੇ, ਜਿਹੜਾ ਆਪਾਂ ਝੋਲੀ ਜਿਹਨੂੰ ਆਪਾਂ ਕਹਿ ਦਿੰਦੇ ਆ, 12 ਇੰਚ ਦੀ ਬਹੁਤ ਆ। ਹੁਣ ਇੱਥੋਂ ਦੇਖੋ ਵੀ ਇਹ 10 ਇੰਚ ਹੀ ਆ, ਇੱਥੇ ਲਾ ਲਓ ਨਿਸ਼ਾਨੀ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ 'ਚ ਮੈਚ ਕਰ ਦਿਓ। ਇੱਥੋਂ ਅੱਗੇ 2.5 ਇੰਚ ਤੇ ਨਿਸ਼ਾਨੀ ਲਾ ਦਿਓ। ਆਹ ਜਿਹੜੀ ਤੁਸੀਂ 2.5 ਇੰਚ ਤੇ ਨਿਸ਼ਾਨੀ ਲਾਈ ਨਾ, ਇਹਨੂੰ ਐ ਗੁਲਾਈ ਦੇ ਦਿਓ। ਆ 1 ਇੰਚ ਦੇ ਫਾਸਲੇ ਤੇ ਗੁਲਾਈ ਦੇਤੀ ਆਪਾਂ। ਹੁਣ ਕੀ ਕਰਨਾ ਤੁਸੀਂ, ਆ ਦੇਖੋ ਆਪਾਂ 10 ਇੰਚ ਰੱਖਿਆ ਸੀਗਾ, ਇਹ ਤੋਂ ਥੱਲੇ ਵਾਲੇ ਪਾਸੇ ਆ ਜਾਓ, ਪਹੁੰਚ ਵਾਲੀ ਸਾਈਡ ਤੇ। ਪਹੁੰਚ ਤੁਸੀਂ 10 ਦਾ ਅੱਧ ਲੈ ਲੈਣਾ, ਠੀਕ ਹੈ। ਦੇਖੋ 10 ਇੰਚ ਤੁਸੀਂ ਇੱਦਾਂ ਰੱਖਿਆ ਸੀਗਾ, 10 ਦਾ ਅੱਧ ਕਿੰਨਾ ਹੋ ਗਿਆ? 5। ਇੱਥੇ 5 ਇੰਚ ਤੇ ਨਿਸ਼ਾਨੀ ਲਾ ਲੈਣੀ। ਹੁਣ ਜੇ ਤੁਸੀਂ 5 ਇੰਚ ਤੇ ਨਿਸ਼ਾਨੀ ਲਾਈ ਨਾ, ਇੱਥੋਂ ਤੁਸੀਂ ਪੌਂਚਾ ਰੱਖਣਾ ਵਾ, ਪੌਂਚਾ ਰੱਖਣਾ ਤੁਸੀਂ 6। ਇਹ ਨਿਸ਼ਾਨੀ ਤੁਹਾਡੀ ਸੈਂਟਰ 'ਚ ਆਉਣੀ ਚਾਹੀਦੀ ਆਹ ਦੋਨੇ ਨਿਸ਼ਾਨੀਆਂ, ਠੀਕ ਹੈ। ਆਹ ਨਿਸ਼ਾਨੀ ਜਿਹੜੀ ਜਿਵੇਂ ਉੱਪਰ ਤੁਸੀਂ ਆਹ 10, ਆਹ ਦੇਖੋ ਆਹ 10 ਇੰਚ ਰੱਖਿਆ, ਇਹਦਾ ਅੱਧ ਵੀ 5 ਬਣਦਾ, ਇਹਦਾ ਅੱਧ ਵੀ 5 ਬਣਦਾ। ਜੇ ਨਿਸ਼ਾਨੀ ਸਿੱਧੀ ਲਾਉਣੀ ਆ ਲਾ ਸਕਦੇ, ਨਹੀਂ ਤਾਂ ਸਿੱਧਾ ਦੇਖੋ ਇੱਧਰ ਆਹ 5 ਤੇ ਨਿਸ਼ਾਨੀ ਲਾਈ ਆ, ਇੱਥੋਂ ਆਪਾਂ ਪੌਂਚਾ ਲੈਣਾ 6। ਹੁਣ 5 ਜਿਹੜਾ ਇਹ ਸੈਂਟਰ 'ਚ ਆਉਣਾ ਚਾਹੀਦਾ, 6 ਇੰਚ ਆ ਤੇ 3 ਇੱਥੇ ਰੱਖ ਲੈਣਾ, ਆਹ 6 ਇੰਚ ਹੋ ਗਿਆ ਆਪਣਾ, ਇੱਧਰ ਵੀ ਤੇ ਇੱਧਰ ਵੀ ਆਹ ਨਿਸ਼ਾਨੀ ਲਾ ਲੈਣੀ ਹੈ ਤੁਸੀਂ। ਹੁਣ ਇਹਨੂੰ ਇਹਦੇ ਨਾਲ ਮੈਚ ਕਰ ਦੋਗੇ ਤੇ ਇਹਨੂੰ ਇਹਦੇ ਨਾਲ। ਜਿਹੜੀ ਆਹ ਨਿਸ਼ਾਨੀ ਹੈ ਨਾ ਉੱਪਰੋਂ ਤੁਸੀਂ 12 ਦੀ ਲਾਈ ਹੈ, ਇਹਨੂੰ ਵੀ ਪਹਿਲਾਂ ਇੱਥੇ ਲਾਓ ਮਾਰਕਰ, ਆ 12 ਦੀ, ਇਹਨਾਂ ਦੋਨਾਂ ਨੂੰ ਆਪਸ 'ਚ ਮਿਲਾ ਦਿਓ। ਹੁਣ ਕੀ ਕਰਨਾ, ਇਹਨੂੰ ਇਹਦੇ ਨਾਲ ਮੈਚ ਕਰਨਾ, ਠੀਕ ਹੈ, ਤੇ ਇਹਨੂੰ ਇਹਦੇ ਨਾਲ ਮੈਚ ਕਰ ਦਿਓ।
ਜਿਹੜੀ ਆਹ ਹੁਣ ਤੁਹਾਡੀ ਨਿਸ਼ਾਨੀ ਲੱਗੀ, ਇਹ ਹੋਈ ਫਰੰਟ ਸਾਈਡ ਦੀ ਨਿਸ਼ਾਨੀ, ਇਹ ਫਰੰਟ ਸਾਈਡ ਦੀ ਨਿਸ਼ਾਨੀ ਹੋਈ ਆ। ਹੁਣ ਆਪਾਂ ਇਹਨੂੰ, ਇਹ ਜਿਹੜੀ ਤੁਸੀਂ ਫਰੰਟ ਸਾਈਡ ਦੀ ਨਿਸ਼ਾਨੀ ਲਾ ਲਈ ਆ, ਹੁਣ ਆਹ ਵਾਲੀ ਇੱਧਰੋਂ ਐਵੇਂ ਹੀ ਰਹਿਣੀ। ਹੁਣ ਜਿਹੜੀ ਬੈਕ ਸਾਈਡ ਦੀ ਤੁਸੀਂ ਨਿਸ਼ਾਨੀ ਲਾਉਣੀ ਆ, ਉਹ ਕੀ ਕਰਨੀ ਆ, ਇੱਥੋਂ 2 ਇੰਚ ਵਧਾ ਕੇ ਆਹ ਨਿਸ਼ਾਨੀ ਤੋਂ 2 ਇੰਚ ਇੱਦਾਂ ਵਧਾ ਦੋਗੇ ਤੁਸੀਂ। ਸੋ ਦੇਖੋ, ਹੁਣ ਜਿਹੜੀ ਆਹ ਨਿਸ਼ਾਨੀ ਲੱਗੀ, ਇਹ ਬੈਕ ਸਾਈਡ ਦੀ ਨਿਸ਼ਾਨੀ ਲੱਗੀ ਹੈ। ਹੁਣ ਕੀ ਆਪਾਂ ਕਰਨਾ, ਹੁਣ ਆਪਾਂ ਕਰਨੀ ਆ ਪਹਿਲਾਂ ਫਰੰਟ ਸਾਈਡ ਦੀ ਕਟਿੰਗ। ਹੁਣ ਦੇਖੋ, ਆਹ ਚਾਰ ਤਹਿ ਨੇ, ਇੱਧਰ ਆਪਾਂ ਕੋਈ ਹੋਰ ਨਿਸ਼ਾਨੀ ਨਹੀਂ ਲਾਈ। ਕਿਉਂ? ਕਿਉਂਕਿ ਇੱਧਰ ਤੁਸੀਂ 2 ਇੰਚ ਨਹੀਂ ਵਧਾਉਣਾ, ਸਿਰਫ ਇੱਧਰ ਹੀ ਵਧਾਉਣਾ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਕਟਿੰਗ ਵਾਸਤੇ ਦੇਖੋ, ਹੁਣ ਪਹਿਲੇ ਦੋ ਕੱਪੜੇ ਚੱਕ ਲਾਂਗੇ ਆਪਾਂ। ਪਹਿਲੇ ਉੱਪਰਲੇ ਦੋ ਕੱਪੜੇ ਚੱਕ ਲਓ ਜਿਹਨੂੰ ਤੁਸੀਂ ਫਰੰਟ ਬਣਾਉਣਾ। ਥੱਲੇ ਚੈੱਕ ਕਰ ਲਓ ਵੀ ਦੋ ਥੱਲੇ ਪੈਂਡਿੰਗ ਹੈਗੇ, ਸਹੀ ਹੈ। ਹੁਣ ਦੇਖੋ ਇੱਧਰ ਧਿਆਨ ਦੇ ਨਾਲ, ਆਹ ਦੋ ਕੱਪੜੇ ਮੈਂ ਚੱਕ ਲਏ, ਆਹ ਥੱਲੇ ਦੋ ਮੇਰੇ ਪਹੁੰਚੇ ਉਵੇਂ ਹੀ ਸਹੀ ਆ। ਇੱਥੋਂ ਸੈੱਟ ਕਰਾਂਗੇ। ਇਹਦੀ ਆਪਾਂ ਅੱਧਾ ਇੰਚ ਦਾ ਮਾਰਜਨ ਇੱਥੋਂ ਛੱਡ ਕੇ ਕਟਿੰਗ ਕਰ ਦਾਂਗੇ। ਆ ਦੇਖੋ, ਆ ਫਰੰਟ ਹੋ ਗਿਆ, ਇਹਦੀ ਫਰੰਟ ਦੀ ਕਟਿੰਗ ਕਰ ਲਈ ਆਪਾਂ। ਹੁਣ ਆ ਗਈ ਆਹ ਸਾਈਡ ਜਿਹੜੀ ਦੂਜੀ। ਹੁਣ ਆਹ ਤਾਂ ਨਿਸ਼ਾਨੀ ਤੁਸੀਂ ਉੱਪਰ ਲਾਈ ਆ, ਤੁਸੀਂ ਕੀ ਕਰਨਾ, ਜਾਂ ਤਾਂ ਇੱਥੋਂ ਹੀ ਸਿੱਧੀਆਂ ਦੋ ਕੱਟ ਦਿਓ, ਨਹੀਂ ਤਾਂ ਕੀ ਕਰਨਾ, ਇੱਥੋਂ ਇਦਾਂ ਫੜੋ, ਇਹਨੂੰ ਤਾਂ ਫੋਲਡ ਕਰ ਦਿਓ, ਜਾਂ ਆਹ ਦੇਖੋ ਆਹ ਜਿਹੜੀ ਤੁਸੀਂ ਨਿਸ਼ਾਨੀ, ਜਾਂ ਫਿਰ ਜਦੋਂ ਤੁਹਾਨੂੰ ਲੱਗਦਾ ਕੱਪੜਾ ਘੱਟ ਆ, ਕਈਆਂ ਨੇ ਬਾਹਾਂ ਬੂਹਾਂ 'ਚ ਜੋੜ ਪਾਉਣਾ ਹੁੰਦਾ, ਆਹ ਨਿਸ਼ਾਨੀ ਨੂੰ ਇਦਾਂ ਲਾ ਲਓ। ਠੀਕ ਹੈ। ਹੁਣ ਦੇਖੋ, ਆਹ ਜਿਹੜੀ ਨਿਸ਼ਾਨੀ ਨਾ, ਇਹਨੂੰ ਇਦਾਂ ਫੋਲਡ ਕਰੋ।
ਆ ਦੇਖੋ, ਨਿਸ਼ਾਨੀ ਲੱਗ ਗਈ। ਹੁਣ ਇਹਦਾ ਵੀ ਆਪਾਂ ਅੱਧਾ ਇੰਚ ਦਾ ਮਾਰਜਨ ਛੱਡ ਕੇ ਸੋ ਆਹ ਫਾਲਤੂ ਕੱਪੜਾ ਪਾਸੇ ਤੇ ਕੱਢ ਦਾਂਗੇ। ਆਹ ਦੇਖੋ ਹੁਣ ਆਪਣਾ ਫਰੰਟ, ਆਹ ਦੇਖੋ, ਆਹ ਫਰੰਟ ਆ ਦੋ ਪੱਲੇ ਤੇ ਆਹ ਬੈਕ ਆ ਦੋ ਪੱਲੇ। ਪਰ ਦੇਖੋ ਹੁਣ ਇਹਦੇ ਵਿੱਚ ਤੁਸੀਂ ਇੱਕ ਆਹ ਚੀਜ਼ ਦੇਖੋ ਧਿਆਨ ਦੇ ਨਾਲ, ਇਹ ਤੁਹਾਨੂੰ ਮੈਂ ਸਿਰਫ ਦਿਖਾਉਣ ਵਾਸਤੇ ਚੱਕਿਆ ਸੀਗਾ, ਇਹਨੂੰ ਉਦਾਂ ਹੀ ਤੁਸੀਂ ਸੈੱਟ ਰਹਿਣ ਦੇਣਾ, ਤੁਸੀਂ ਨਹੀਂ ਚੱਕਣਾ। ਆਹ ਦੇਖੋ ਹੁਣ ਕੀ ਕਰਨਾ ਤੁਸੀਂ, ਹੁਣ ਕੀ ਕਰਨਾ ਤੁਸੀਂ, ਆਹ ਦੇਖੋ ਜਿਹੜੀ ਆਹ ਨਿਸ਼ਾਨੀ ਤੁਸੀਂ ਲਾਈ ਹੈ ਨਾ, ਇੱਧਰੋਂ ਤਾਂ ਆਪਾਂ 2 ਇੰਚ ਦੇ ਹਿਸਾਬ ਤੇ ਕਟਿੰਗ ਕਰ ਲਈ। ਹੁਣ ਇੱਥੋਂ ਹੀ ਕਰਨਾ ਤੁਸੀਂ, ਇੱਥੋਂ ਲੈਣਾ ਕੱਪੜਾ। ਦੇਖੋ ਆਹ ਤੁਸੀਂ 1-1 ਇੰਚ ਦਾ ਜਿਹੜਾ ਮਾਰਜਨ ਲਾਇਆ ਸੀ ਉਹ, ਆਹ ਜਿਹੜੀ ਆਪਾਂ ਸਿੱਧੀ ਇੱਥੇ ਨਿਸ਼ਾਨੀ ਦਿੱਤੀ ਹੈ ਪੈਂਟ ਦੀ, ਇੱਥੋਂ ਚੱਕੋਗੇ ਕੱਪੜਾ, ਇੱਥੇ ਤ੍ਰਿਸ਼ਮਾ ਥੋੜਾ ਜਿਹਾ। ਆਹ ਫਾਲਤੂ ਕੱਪੜਾ ਆਪਾਂ ਕੱਟ ਦਾਂਗੇ। ਇਹ ਵੀ ਅੱਧਾ ਅੱਧਾ ਇੰਚ ਦੇ ਹਿਸਾਬ ਦੇ ਤੁਸੀਂ ਮਾਰਜਨ ਛੱਡੋਗੇ। ਪਰ ਇਹ ਜਿਹੜੀ ਕਟਿੰਗ ਕਰਨੀ ਆ, ਇੱਧਰ ਤਾਂ ਆਪਾਂ ਦੋ ਦੋ ਪੱਲੇ ਜਾ ਕੇ ਕੀਤੀ ਸੀ, ਇੱਧਰੋਂ ਚਾਰਾਂ ਪੱਲਿਆਂ ਦੀ ਤੁਸੀਂ ਕਰਨੀ ਆ। ਹੁਣ ਦੇਖੋ ਇਹ ਹੋਈ ਕਟਿੰਗ। ਹੁਣ ਆ ਜਾਓ ਉੱਪਰੋਂ ਫਿਟਿੰਗ ਵਾਲੇ ਪਾਸੇ। ਫਿਟਿੰਗ ਕਿੱਦਾਂ ਦਓਗੇ ਤੁਸੀਂ? ਆ ਦੇਖੋ, ਆ ਫਰੰਟ ਸਾਈਡ ਆ, ਜਿਹੜਾ ਫਰੰਟ ਦੇ ਦੋ ਪੱਲੇ ਆ, ਇਹਦਾ ਉੱਪਰੋਂ ਆਪਾਂ ਆਹ ਚੌੜਾਈ 10 ਇੰਚ ਰੱਖੀ ਸੀਗੀ, ਇਹਦਾ ਅੱਧ ਲੈ ਲੈਣਾ ਤੁਸੀਂ, ਅੱਧ ਲਓਗੇ 5, ਆ 5 ਤੇ ਨਿਸ਼ਾਨੀ ਲਾ ਲਈ, 5 ਦੇ 2 ਇੰਚ ਇੱਧਰਲੀ ਸਾਈਡ, 1.5 ਲੈ ਲਓ, 1.5 ਬਹੁਤ ਹੈ, 1.5 ਇੰਚ ਇੱਧਰਲੀ ਸਾਈਡ ਤੇ 1.5 ਇੰਚ ਇੱਧਰਲੀ ਸਾਈਡ। ਆਪਾਂ ਦੋ ਨਿਸ਼ਾਨੀਆਂ, ਜਿਹੜੀਆਂ ਇਹ 1.5 ਇੰਚ ਦੇ ਨਿਸ਼ਾਨੀਆਂ ਤੁਸੀਂ ਲਾਈਆਂ, ਇਹਨੂੰ ਥੱਲੇ 5 ਇੰਚ ਤੱਕ ਤੁਸੀਂ ਲੌਂਗ ਲੈ ਕੇ ਜਾਓਗੇ।
ਆ ਦੇਖੋ, ਦੂਜੇ ਪਾਸੇ ਵੀ ਇਹ ਨਿਸ਼ਾਨੀਆਂ ਤੁਸੀਂ ਲਾ ਲੈਣੀਆਂ। ਸੋ ਇਹ ਹੋ ਗਿਆ। ਇੱਥੇ ਆਪਾਂ ਚੱਕ ਕੇ ਪਲੇਟਾਂ ਪਾਉਣੀਆਂ, ਉਹ ਕਿਵੇਂ ਪਾਵਾਂਗੇ ਉਹ ਮੈਂ ਤੁਹਾਨੂੰ ਦੱਸੂਗੀ। ਹੁਣ ਦੇਖੋ, ਉੱਪਰਲੀ ਸਾਈਡ ਜਿਹੜਾ ਆਪਾਂ 4 ਇੰਚ ਦਾ ਮਾਰਜਨ ਛੱਡਿਆ ਸੀਗਾ, ਇੱਥੇ ਆ ਜਾਓ। ਇਹ 4 ਇੰਚ ਦਾ ਮਾਰਜਨ ਛੱਡਿਆ, ਇਹਦੇ ਵਿੱਚੋਂ 3 ਇੰਚ ਤਾਂ ਆਪਣਾ ਫਰੰਟ ਵਾਸਤੇ ਕੱਢ ਲਿਆ ਆਪਾਂ, ਆ 3 ਇੰਚ ਆ, ਠੀਕ ਹੈ। ਇਹ ਜਿਹੜਾ 3 ਇੰਚ ਤੁਸੀਂ ਨਿਸ਼ਾਨੀ ਲਾਈ, ਤੁਸੀਂ ਭਾਵੇਂ 2.5 ਲਾ ਲਓ ਤਾਂ ਵੀ ਕੋਈ ਚੱਕਰ ਨਹੀਂ। ਇਹਨੂੰ 3 ਇੰਚ ਆਪਾਂ ਜਿਹੜੇ ਫਰੰਟ ਆ ਨੂੰ 3 ਇੰਚ ਦੀ ਕਟਿੰਗ ਕਰ ਦੇਣਾ। ਹੁਣ ਜਿਹੜੀ ਬੈਕ ਆ, ਬੈਕ ਨੂੰ ਤੁਸੀਂ ਦੇਣਾ, ਬੈਕ ਨੂੰ ਥੋੜਾ ਜਿਹਾ ਆਪਾਂ ਉੱਪਰ ਵੱਧ ਮਤਲਬ ਕਿ ਰਹਿਣ ਦੇਣਾ, ਕਿਉਂਕਿ ਬੈਕ ਤੋਂ ਵੀ ਕਈ ਲੋਕ ਪਜਾਮਾ ਜਿਹੜਾ ਬੈਕ ਸਾਈਡ ਤੋਂ ਬਹੁਤ ਉੱਪਰ ਕਰ ਲੈਂਦੇ। ਹੁਣ ਇੱਥੋਂ ਤੁਸੀਂ ਕੀ ਕਰਿਆ, ਟੇਢੀ ਕਾਟ ਪਾਓਗੇ, ਇੱਥੋਂ ਤਾਂ ਬਰਾਬਰ ਹੀ ਰਹਿਣ ਦੋਗੇ, ਇੱਥੋਂ ਹੌਲੀ ਹੌਲੀ ਬਾਹਰ ਕੱਢਦੇ ਕੱਢਦੇ ਤੁਸੀਂ ਐਂ ਬਾਹਰ ਕੱਢ ਦੇਣਾ, ਤਾਂ ਕਿ ਇਸ ਚੀਜ਼ ਤੇ ਇੱਥੇ ਤੁਸੀਂ ਇਲਾਸਟਿਕ ਪਾਉਣੀ ਬੈਕ ਸਾਈਡ ਤੇ। ਇੱਥੇ ਮਤਲਬ ਕਈ ਬਹੁਤ ਉੱਚਾ ਕਰਕੇ ਬੰਨ੍ਹ ਲੈਂਦੇ ਆ ਪਜਾਮਾ, ਠੀਕ ਹੈ, ਕੋਈ ਪ੍ਰੋਬਲਮ ਆਵੇ। ਸੋ ਦੋਸਤੋ, ਇਹ ਆਪਣੀ ਪਲਾਜੋ ਦੀ ਕਟਿੰਗ ਬਿਲਕੁਲ ਕੰਪਲੀਟ ਆ। ਬਾਕੀ ਇਹਦੇ ਤੇ ਕਿੱਦਾਂ ਇਲਾਸਟਿਕ ਲਾਉਣੀ, ਕਿੱਦਾਂ ਮੂਹਰੇ ਬੈਲਟ ਪਾਉਣੀ, ਕਿੱਦਾਂ ਪਾਕਟ ਲਾਉਣੀ ਆ, ਉਹ ਮੈਂ ਤੁਹਾਨੂੰ ਅਪਕਮਿੰਗ ਜਿਹੜੀਆਂ ਵੀਡੀਓਜ਼ ਨੇ ਉਹਨਾਂ ਵਿੱਚ ਦੱਸ ਦੂੰਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਸਮਝ ਲੱਗੀ ਕਿ ਨਹੀਂ ਲੱਗੀ, ਠੀਕ ਹੈ। ਸੋ ਪੂਰੀ ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖਣ ਵਾਸਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਲਾਈਵ ਕਲਾਸ ਜ਼ਰੂਰ ਅਟੈਂਡ ਕਰਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। Thanks for watching Kudrat creation.